ਇੱਥੇ ਹੱਥ ਮਾਰੀ ਜਾਈ, ਹੋਰ ਕੋਈ ਕੰਮ ਹੈ ਨਹੀਂ ਤੈਨੂੰ?
ਮੰਮੀ ਜੀ, ਸਾਰਾ ਤਾਂ ਕੰਮ ਕਰਤਾ।
ਕਿਹੜਾ ਕੰਮ ਕੀਤਾ ਨਾ?
ਆ ਹੁਣ ਰ- ਰਜਾਈਆਂ ਕੰਬਲ ਰੱਖਣੇ ਸੀ, ਮੈਂ ਕਿਹਾ ਮਾੜੀ ਜਿਹੀ ਧੁੱਪ ਲਵਾ ਦਾਂ।
ਕੰਬੀ ਕਾਤੇ ਜਾਨੀ ਆ ਫਿਰ? ਮੈਂ ਤੇਰੇ ਡੰਗ ਤਾਂ ਨਹੀਂ ਮਾਰਤੀ? ਜੇ ਤੈਨੂੰ ਇਹਨਾਂ ਨੂੰ ਕੰਬਲ ਰਜਾਈਆਂ ਦੁਆਲੇ ਲੱਗੀਆਂ, ਹੋਰ ਕੰਮ ਨਹੀਂ ਤੈਨੂੰ ਦੀਦੇ? ਭਾਂਡਿਆਂ ਦਾ ਗਰਾ ਰਸੋਈ 'ਚ ਲੱਗਿਆ ਪਿਆ। ਬੰਦੇ ਸਾਹਮਣੇ ਤਾਂ ਮੋਮੋ ਠਗਣੀ ਜੇ ਬਣ ਕੇ ਬਹਿ ਜਾਂਦੀ ਆ, ਮਗਰੋਂ ਤੇਰੀ ਐਡੀ ਲੁਤਰੀ ਚੱਲਦੀ ਆ।
ਮੈਂ ਕੀ ਕਿਹਾ ਮੰਮੀ ਜੀ? ਮੈਂ ਤਾਂ ਕੁਝ ਵੀ ਨਹੀਂ ਕਿਹਾ।
ਤੂੰ ਕਹਿਣ ਦੀ ਕੋਸ਼ਿਸ਼ ਵੀ ਨਾ ਕਰੀ ਕੁਛ ਵੀ। ਜੇ ਮੈਨੂੰ ਕੁਛ ਕਹਿਤਾ ਨਾ, ਮੇਰੇ ਤੋਂ ਬੁਰਾ ਕੋਈ ਨਹੀਂ। ਨਾਲੇ ਜੇ ਮੇਰੇ ਮੁੰਡੇ ਨੂੰ ਦੱਸਿਆ ਨਾ ਵੀ ਮਗਰੋਂ ਮੰਮੀ ਮੈਨੂੰ ਆਹ ਕੁਛ ਕਰਦੀ ਆ, ਤਾਂ ਗੁੱਤਨੀਓਂ ਫੜ ਕੇ ਤੈਨੂੰ ਪੇਕੇ ਵਾੜ ਦਊਂ। ਲੱਗੀ ਸਮਝ? ਚੱਲ ਹੋਰ ਕੰਮ ਕਰ ਲੈ ਹੁਣ, ਕੋਈ ਲੋੜ ਨਹੀਂ ਤੇਰੇ ਨਾਲ ਸਿਰ ਭਕਾਈ ਕਰਨੀ ਨਾ। ਪਚਾਨਵੇਂ ਦਾ ਘਾਟਾ ਹੈ, ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ। ਆ ਸੁਰਖੀਆਂ ਬਿੰਦੀਆਂ ਲਾਉਣ ਦਾ ਤੈਨੂੰ ਬਥੇਰਾ ਪਤਾ, ਜੇ ਤੈਨੂੰ ਘਰ ਦਾ ਕੰਮ ਕਹਿ ਦੋ ਤਾਂ ਮਚਕ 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 ਲੱਗੀ ਰਹਿੰਦੀ ਆ। ਡੂੜ ਡੂੜ ਘੰਟਾ ਤਾਂ ਰੋਟੀ ਖਾਣ ਨੂੰ ਲਾ ਦਿੰਦੀ ਆ। ਜਾ ਹੁਣ, ਲੜਾਉਂਦੀ ਆ ਜਵਾਨ ਮੇਰੇ ਨਾਲ। ਦੇਖੀ ਸਹੀ, ਇੰਨਾ ਇਹ ਗੁੱਸਾ ਚੜਾਉਂਦੀ ਆ ਨਾ, ਇੰਨਾ ਗੁੱਸਾ ਚੜਾਉਂਦੀ ਆ, ਮੇਰਾ ਤਾਂ ਦਿਲ ਕਰਦਾ ਇਹਦੀ ਗੁੱਤਨੀ ਫੜ ਕੇ ਪੱਟ ਦੇਵਾਂ, ਪਰ ਪੁੱਤ ਤੋਂ ਡਰਦੀ ਮੈਂ ਇਹਨੂੰ ਕੁਝ ਕਹਿ ਨਹੀਂ ਸਕਦੀ। ਜੇ ਕਹਿਨੀ ਆ ਨਾ ਤਾਂ ਜ਼ਮੀਨ ਜਾਇਦਾਦ ਹੱਥੋਂ ਜਾਂਦੀ ਆ। ਇੱਕ ਬੰਦੇ ਨੇ ਹੱਥ ਵੜਾ ਕੇ ਸਾਰੀ ਜ਼ਮੀਨ ਜਾਇਦਾਦ ਪੁੱਤ ਦੇ ਨਾਂ ਕੀਤੀ ਹੋਈ ਆ। ਵੀ ਹ- ਮਰ ਜਾਣਿਆ, ਅੱਧੀ ਜ਼ਮੀਨ ਮੇਰੇ ਨਾਂ ਕਰਵਾ ਦੇ। ਕਿਉਂ ਤੂੰ ਉਹਦੇ ਨਾਂ ਅੱਧੀ ਜ਼ਮ- ਸਾਰੀ ਜ਼ਮੀਨ ਕਰਾਤੀ? ਅੱਧੀ ਤਾਂ ਮੇਰੇ ਨਾਂ ਕਰਵਾ। ਆ ਜ਼ਮੀਨ ਦੇ ਪਾਪੜ ਬੇਲਦੀ ਬੇਲਦੀ ਨਾ ਮੈਂ ਬੁੱਢੀ ਹੋ ਜਾਣਾ, ਤੇ ਜਦੋਂ ਮੇਰੇ ਨਾਂ ਜ਼ਮੀਨ ਹੋਣੀ ਆ ਇਹਨਾਂ ਦੇ ਮਰਨ ਤੋਂ ਬਾਅਦ, ਉਦੋਂ ਮੇਰੀ ਉੱਪਰ ਜਾਣ ਦੀ ਤਿਆਰੀ ਹੋ ਜਾਣੀ ਆ।
ਆ ਗਈ ਐ?
ਹਾਂਜੀ, ਹੋ ਗਏ ਤਿਆਰ ਤੁਸੀਂ?
ਮੈਂ ਤਾਂ ਤਿਆਰ ਹੋ ਗਿਆ, ਤੂੰ ਦੱਸ ਰੋਟੀ ਰੋਟੀ ਬਣਾਤੀ?
ਹਾਂ, ਰੋਟੀ ਰੋਟੀ ਤਾਂ ਸਾਰੀ ਬਣਾਤੀ।
ਹੂੰ, ਚੱਲ ਫਿਰ ਐ ਕਰ, ਪੈਕ ਕਰ ਦੇ ਯਾਰ। ਅੱਜ ਨਾ ਮੈਨੂੰ ਛੇਤੀ ਜਾਣਾਗਾ ਮੈਂ ਉੱਥੇ।
ਅੱਛਾ।
ਅੱਜ ਟਰੱਕ ਆਏ ਹੋਏ ਆ ਉੱਥੇ ਤੇਲ ਦੇ, ਉਹਨਾਂ ਦਾ ਹਿਸਾਬ ਕਿਤਾਬ ਜਿਹਾ ਕਰਨਾ। ਤੂੰ ਰੋਟੀ ਮੇਰੀ ਪੈਕ ਕਰ ਦੇ, ਮੈਂ ਉੱਥੇ ਹੀ ਜਾ ਕੇ ਖਾ ਲੂੰਗਾ।
ਮੇਰੀ ਅਹ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਓ ਯਾਰ, ਗੱਲ ਨਾ ਐ ਸ਼ਾਮ ਨੂੰ ਕਰੀ ਮੇਰੇ ਨਾਲ, ਹੁਣ ਕੰਮ ਦਾ ਟਾਈਮ ਆ। ਸਵੇਰੇ ਤੂੰ ਗੱਲ ਲੈ ਕੇ ਬਹਿ ਨਹੀਂ ਆ, ਸ਼ਾਮ ਨੂੰ ਦੱਸਦੀ ਕੀ ਗੱਲ ਹੈਗੀ।
ਸ਼ਾਮ ਨੂੰ ਤੁਸੀਂ ਲੇਟ ਆਉਂਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਸਵੇਰੇ ਕਰ ਲਈ।
ਓਏ ਆਉਣਾ ਤਾਂ ਹੈਗਾਗਾ, ਹੁਣ ਕੰਮ ਵੀ ਦੇਖਣਾਗਾ।
ਮੈਨੂੰ ਹਫਤਾ ਹੋ ਗਿਆ ਤੁਹਾਨੂੰ ਕਹਿੰਦੀ ਨੂੰ, ਮੈਂ ਕੋਈ ਜ਼ਰੂਰੀ ਗੱਲ ਕਰਨੀ ਆ।
ਉਹ ਯਾਰ, ਜ਼ਰੂਰੀ ਗੱਲਾਂ ਨਾ ਜਿਹੜੀਆਂ ਆਉਂਦੀਆਂ ਸ਼ਾਮ ਨੂੰ ਕਰੀ। ਤੂੰ ਮੈਨੂੰ ਰੋਟੀ ਪਾ ਕੇ ਦੇ, ਮੈਂ ਬਹੁਤ ਲੇਟ ਹੋਈ ਜਾਂਦਾ।
ਮੇਰੀ ਗੱਲ ਤਾਂ ਸੁਣ ਲਓ ਦੋ ਮਿੰਟ।
ਓ ਯਾਰ, ਤੈਨੂੰ ਕਹਿ ਤਾਂ ਨਾ ਆ ਕੇ ਸੁਣ ਲੂੰ। ਉਧਰ ਤੈਨੂੰ ਪਤਾ ਕਿੰਨਾ ਨੁਕਸਾਨ ਹੋ ਜਾਊਗਾ, ਉਹ ਅਗਲੇ ਆਏ ਬੈਠੇ ਹੈਗੇ। ਜਾਂ ਰੋਟੀ ਪੈਕ ਕਰ ਮੇਰੀ, ਮਿੰਟ ਮਾਰ, ਵਗ ਜਾ ਹੁਣ।
ਪਾ ਦੀ ਰੋਟੀ। ਉਹ ਪ੍ਰੀਤਾ।
ਹਾਂਜੀ ਪਾਤੇ।
ਉਹ ਯਾਰ ਕਿੰਨਾ ਟਾਈਮ ਲਾਤਾ, ਤੈਨੂੰ ਦੱਸੀ ਆ ਨਾ ਉੱਥੇ ਗੱਡੀਆਂ ਆ ਰਹੀਆਂ ਤੇਲ ਵਾਲੀਆਂ, ਉਹ ਲਹਾਉਣੀਆਂ ਨੇ।
ਚੱਲ ਕੋਈ ਨਾ, ਚਲੇ ਜਾਓ, ਆ ਫੜੋ।
ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ।
ਹਾਂਜੀ।
ਪੰਪਾਂ ਦੇ ਮਾਲਕਾਂ ਤੇ ਯਾਰ ਰੋਟੀ ਲਿਫਾਫੇ 'ਚ ਪਾਈ ਜਾਂਦੀ ਆ ਤੂੰ, ਓਏ ਇੰਨੇ ਬੈਗ ਪਏ ਆ ਘਰੇ, ਭਾਲ ਲੈਂਦੀ।
ਮੈਂ ਰੋਟੀ ਤਾਂ ਰੱਖਦੀ ਤੁਹਾਡੀ ਗੱਡੀ 'ਚ, ਇਹ ਤਾਂ ਸਲਾਦ ਹੈ, ਸਲਾਦ ਆਇਆ ਨਹੀਂ ਉਹਦੇ ਵਿੱਚ, ਫਿਰ ਮੈਂ ਇਹ ਅਲੱਗ ਤੋਂ ਪਾਤਾ।
ਤੇ ਫਿਰ ਇਹ 'ਚ ਕੀ ਆ? ਅੱਛਾ।
ਮੈਂ ਨਾ ਤੁਹਾਡੇ ਨਾਲ ਨਾਲ ਇੱਕ ਗੱਲ ਕਰਨੀ ਆ, ਪਲੀਜ਼ ਮੇਰੀ ਗੱਲ ਸੁਣ ਲਓ।
ਪ੍ਰੀਤ, ਮੇਰੀ ਗੱਲ ਸੁਣ ਯਾਰ, ਤੈਨੂੰ ਚੰਗਾ ਭਲਾ ਪਤਾ ਵੀ ਕੰਮ ਕਿੰਨਾ ਗਾ, ਸਿਰ ਤੇ ਸਾਰਾ ਕੰਮ ਖੜਾਗਾ ਤੇ ਉੱਤੋਂ ਤੂੰ ਸਵੇਰੇ ਲੱਗ ਜਾਂਦੀਆਂ ਗੱਲਾਂ। ਤੂੰ ਸ਼ਾਮ ਨੂੰ ਦੱਸਦੀ ਮੈਨੂੰ, ਸ਼ਾਮ ਨੂੰ ਮੈਂ ਘਰੇ ਆਉਂਗਾ।
ਤੁਸੀਂ ਦੋ ਮਿੰਟ ਤਾਂ ਕੱਢ ਲਓ ਮੇਰੇ ਲਈ।
ਉਹ ਯਾਰ ਘਰੇ ਹੀ ਹੁੰਨਾ ਮੈਂ, ਪਰ ਹੁਣ ਤੂੰ ਦੇਖ ਲੈ ਨਾ ਕੰਮ ਦਾ ਟਾਈਮ ਹੈਗਾ। ਤੂੰ ਦੱਸ ਕੀ ਗੱਲ ਕਰਨੀ ਹੈਗੀ?
ਮੈਂ ਨਾ ਮੰਮੀ ਜੀ ਬਾਰੇ ਗੱਲ ਕਰਨੀ ਆ।
ਲੈ ਮਾਂ ਕਮਲੀ, ਆਪਣੀ ਮੰਮੀ ਜੀ ਵਰਗੀ ਕਿਹੜੀ ਮੰਮੀ ਆ ਹੈ? ਉਹ ਤਾਂ ਰੱਬ ਦਾ ਰੂਪ ਹੈਗਾ। ਇਹੋ ਜੀ ਮਾਂ ਤਾਂ ਕਰਮ ਵਾਲਿਆਂ ਨੂੰ ਮਿਲਦੀ ਹੈਗੀ।
ਕੀ ਮਾਂ ਦੀਆਂ ਚੁਗਲੀਆਂ ਕਰੀ ਜਾਂਦੇ ਹੋ?
ਉਹ ਮਾਂ, ਤੇਰੀਆਂ ਭਲਾ ਚੁਗਲੀਆਂ ਕਿਵੇਂ ਕਰ ਦੂੰਗਾ ਮੈਂ, ਹੈ? ਉਹ ਮੈਂ ਤਾਂ ਐ ਕਹਿੰਦਾ ਸੀ ਵੀ ਮੇਰੀ ਮਾਂ ਵਰਗੀ ਕੋਈ ਮਾਂ ਹੈ ਜੱਗ ਤੇ ਭਲਾ?
ਉਹ ਪੁੱਤ, ਸਾਰੀਆਂ ਮਾਵਾਂ ਨਾ ਇੱਕੋ ਜਿਹੀਆਂ ਹੀ ਹੁੰਦੀਆਂ। ਨਾਲੇ ਮੈਂ ਤਾਂ ਕਦੀ ਪ੍ਰੀਤ ਨੂੰ ਆਪਣੀ ਨੂੰ ਸਮਝਿਆ ਹੀ ਨਹੀਂ, ਮੈਂ ਤਾਂ ਹਮੇਸ਼ਾ ਧੀ ਸਮਝਿਆ ਵੀ ਇਹਦੀ ਮਾਂ ਹੈ ਨਹੀਂ, ਇਹਨੂੰ ਮਾਂ ਵਾਲਾ ਪਿਆਰ ਦੇਵਾਂ। ਪੁੱਤ, ਤੂੰ ਘਰ ਦਾ ਜਮਾਂ ਹੀ ਫਿਕਰ ਨਾ ਕਰ, ਤੂੰ ਤਾਂ ਬਸ ਨਾ ਆਪਣਾ ਬਾਹਰਲਾ ਕੰਮ ਕਾਰ ਕਰਿਆ ਕਰ, ਬਾਕੀ ਹਿਸਾਬ ਕਿਤਾਬ ਪੁੱਤ ਸਾਰਾ ਕੁਝ ਤੇਰੇ ਹੱਥ 'ਚ ਹੈ। ਹੁਣ ਤੂੰ ਜਾ ਪੁੱਤ, ਤੇਰੀ ਡੀਲ ਆ ਨਾ ਜਿਹੜੀ, ਉਹ ਨਾ ਕਿਤੇ ਰਹਿ ਜਾਏ। ਜਾ ਮੇਰਾ ਪੁੱਤ ਕੰਮ ਤੇ।
ਚੰਗਾ ਮਾਂ।
ਚੰਗਾ। ਕੀ ਦੱਸਣ ਲੱਗੀ ਸੀ ਨੀ ਮੇਰੇ ਪੁੱਤ ਨੂੰ? ਕੀ ਦੱਸਣ ਲੱਗੀ ਸੀ ਮੇਰੇ ਪੁੱਤ ਨੂੰ? ਮੇਰੇ ਖਿਲਾਫ ਭੜਕਾਉਂਗੀ? ਮੇਰੀ ਗੱਲ ਸੁਣ ਲੈ ਪ੍ਰੀਤ, ਤੈਨੂੰ ਪਤਾ ਮਾਂ ਤੇਰੀ ਸਿਰ ਤੇ ਹੈ ਨਹੀਂ, ਪਿਓ ਤੇਰਾ ਬਿਮਾਰ ਹੈ ਤੇ ਤੂੰ ਗਰੀਬ ਘਰ ਦੀ। ਜੇ ਮੇਰੇ ਬਾਰੇ ਇੱਕ ਵੀ ਲਫ਼ਜ਼ ਮੇਰੇ ਪੁੱਤ ਨੂੰ ਕਿਹਾ,
ਮੰਮੀ ਜੀ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਤੁਸੀਂ ਮੇਰੇ ਨਾਲ ਐਦਾਂ ਕਿਉਂ ਕਰਦੇ ਹੋ?
ਦੇਖ ਲੈ।
ਆਪਣੇ ਪੁੱਤ ਦੇ ਸਾਹਮਣੇ ਤਾਂ ਬੜੇ ਪਿਆਰ ਨਾਲ ਰਹਿੰਦੇ ਹੋ, ਉਹ ਤੋਂ ਬਾਅਦ ਮੈਨੂੰ ਤੰਗ ਕਰਦੇ ਹੋ।
ਦੱਸ ਦਊਂਗੀ, ਦੱਸੂਗੀ ਤੈਨੂੰ ਮੈਂ ਕਿਉਂ ਕਰਦੀ ਹਾਂ, ਪੂਰੀ ਡਿਟੇਲ ਸਮਝਾਉਂਗੀ ਤੈਨੂੰ, ਪਰ ਹਜੇ ਨਹੀਂ, ਮੌਕਾ ਆਉਣ ਤੇ। ਨਾਲੇ ਮੇਰੀ ਗੱਲ ਸੁਣ ਲੈ, ਆ ਜਿਹੜੀਆਂ ਪਰਸੋਂ ਫੰਕਸ਼ਨ ਤੇ ਬੰਗਾਂ ਪਾ ਕੇ ਗਈ ਸੀ ਨਾ ਸੋਨੇ ਦੀਆਂ, ਹਜੇ ਤੱਕ ਤੂੰ ਵਾਪਸ ਨਹੀਂ ਕੀਤੀਆਂ। ਇਹ ਚਤਰ ਚਲਾਕੀਆਂ ਨਾ ਤੇਰੀ ਸੱਸ ਨਾਲ ਤੈਨੂੰ ਸੋਹਣੀਆਂ ਨਹੀਂ ਲੱਗਦੀਆਂ। ਜਿਹੜੀ ਚੀਜ਼ ਮੇਰੇ ਤੋਂ ਲੈਂਦੀ ਹੁੰਦੀ ਆ ਨਾ, ਉਹ ਮੈਨੂੰ ਵਾਪਸ ਕਰ ਦਿਆ ਕਰ। ਤੈਨੂੰ ਤਾਂ ਮੈਂ ਇੱਕ ਸੋਨੇ ਦਾ ਗਹਿਣਾ ਤੱਕ ਪਾਉਣ ਨਾ ਦੇਵਾਂ, ਸਾਰਾ ਕੁਝ ਆਪਣੇ ਹੱਥ ਵਸ ਰੱਖਾਂ। ਪਰ ਕੀ ਕਰਾਂ, ਜਦ ਮੈਨੂੰ ਮੇਰਾ ਪੁੱਤ ਕਹਿ ਦਿੰਦਾ ਨਾ ਵੀ ਅਸੀਂ ਫਲਾਨੇ ਫੰਕਸ਼ਨ ਤੇ ਜਾਣਾ, ਫਲਾਨੀ ਪਾਰਟੀ ਤੇ ਜਾਣਾ, ਤਾਂ ਮੈਨੂੰ ਗਹਿਣੇ ਗੱਟੇ ਦੇਣੇ ਪੈਂਦੇ ਆ। ਮੇਰਾ ਬਸ ਚੱਲੇ ਨਾ ਤੈਨੂੰ ਜੁੱਤੀ 'ਚ ਪਾਣੀ ਪਿਆਵਾਂ।
ਮੰਮੀ ਜੀ, ਮੇਰਾ ਕਸੂਰ ਕੀ ਆ? ਮੈਂ ਤਾਂ ਤੁਹਾਨੂੰ ਕਦੇ ਵੀ ਨਹੀਂ ਕੁਝ ਕਿਹਾ।
ਕਸੂਰ ਕਸੂਰ ਵੀ ਤੈਨੂੰ ਦੱਸੂਗੀ, ਫਿਲਹਾਲ ਤਾਂ ਤੂੰ ਬਿਨਾਂ ਕਸੂਰ ਤੋਂ ਸਜ਼ਾ ਭੁਗਤ। ਚੱਲ ਬੰਗਾ ਦੇ ਕੱਢ ਕੇ ਮੈਨੂੰ, ਚੱਲ। ਖੜ ਜਾਂਦੀ ਆ ਸਰਾਣੇ, ਤੜਕੇ ਹੱਥ ਨੇ ਕੀਰਨੇ ਪਾਉਣ ਲੱਗ ਜਾਂਦੀ ਆ। ਬੜੀ ਮਸ਼ਰਮ ਨਕੰਮੀ। ਇਹ ਜੋ ਕੁਛ ਵੀ ਮੈਂ ਕਰ ਰਹੀ ਆ ਨਾ, ਆਪਣੇ ਪੁੱਤ ਵਾਸਤੇ ਕਰ ਰਹੀ ਆ, ਤੇ ਉਹ ਪੁੱਤ ਕਿਹੜਾ ਆ, ਟਾਈਮ ਆਉਣ ਤੇ ਤੈਨੂੰ ਦੱਸੂਗੀ।